ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਭਾਈ ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸੋ ਆਪਾਂ ਇਹੀ ਅਰਦਾਸ ਕਰਦੇ ਹਾਂ ਕਿ ਬਾਬਾ ਜੀ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀਆਂ ਬਖਸ਼ਣ। ਸੋ ਅੱਜ ਦੀ ਜਿਹੜੀ ਆਪਾਂ ਕਹਾਣੀ ਹੈ ਵੀਡੀਓ ਦੀ, ਉਹ ਬੜੀ ਘੈਂਟ ਕਹਾਣੀ ਹੈ, ਹੈਨੀ। ਉਹ ਹਰ ਇੱਕ ਨਾਲ ਰਿਲੇਟ ਕਰਦੀ ਹੈ, ਚਾਹੇ ਤੁਸੀਂ ਹੋ, ਚਾਹੇ ਮੈਂ ਆ, ਚਾਹੇ ਤੁਹਾਡੇ ਕੋਈ ਆਸ-ਪਾਸ ਦੇ ਲੋਕ ਨੇ, ਹੈਨੀ। ਇਹ ਕਹਾਣੀ ਸਾਰਿਆਂ ਨਾਲ ਰਿਲੇਟ ਕਰੂਗੀ। ਹੁਣ ਕਹਾਣੀ ਦਾ ਜਿਹੜਾ ਮੇਨ ਟਾਈਟਲ ਕੀ ਹੈ? ਕਹਾਣੀ ਦਾ ਮੇਨ ਟਾਈਟਲ ਇਹ ਹੈ ਕਿ ਚੰਗੇ ਬੰਦੇ ਨੂੰ ਸਾਰੇ ਦੁੱਖ ਕਿਉਂ ਆਉਂਦੇ ਨੇ। ਕਈ ਵਾਰੀ ਆਪਾਂ ਕਹਿ ਨਹੀਂ ਦਿੰਦੇ ਵੀ ਯਾਰ ਮੈਂ ਤਾਂ ਕਦੇ ਕੋਈ ਕਿਸੇ ਦਾ ਮਾੜਾ ਨਹੀਂ ਕਿਤੇ ਕਰਿਆ, ਮੈਂ ਕਦੇ ਕਿਸੇ ਦਾ ਹੱਕ ਨਹੀਂ ਖਾਇਆ ਹੈਗਾ, ਹੈਨੀ, ਮੈਂ ਰੋਜ਼ ਰੱਬ ਦਾ ਨਾਮ ਲੈਣਾ, ਫਿਰ ਵੀ ਮੈਨੂੰ ਇੰਨੇ ਦੁੱਖ ਕਿਉਂ ਆ ਰਹੇ ਨੇ? ਤੇ ਇੱਕ ਪਾਸੇ ਮਾੜਾ ਬੰਦਾ ਹੁੰਦਾ ਹੈ, ਬੁਰੇ ਕਰਮ ਵਾਲਾ ਬੰਦਾ ਹੁੰਦਾ ਹੈ, ਹੈਨੀ। ਉਹ ਜਿਹੜਾ ਬੁਰੇ ਕਰਮ ਕਰਦਾ ਬੰਦਾ, ਉਹ ਸੁਖੀ ਹੁੰਦਾ ਹੈ, ਉਹ ਆਪਣੇ ਆਪਣੇ ਉਹ ਹਿਸਾਬ ਨਾਲ ਉਹ ਨਜ਼ਾਰੇ ਲੈ ਰਿਹਾ ਹੁੰਦਾ ਹੈ, ਤਾਂ ਉਹ ਸੁਖੀ ਕਿਉਂ ਹੁੰਦਾ ਹੈ, ਹੈਨੀ। ਇਹ ਕਹਾਣੀ ਦਾ ਆਪਣਾ ਮੇਨ ਟਾਈਟਲ ਹੈ। ਇਹੀ ਚੀਜ਼ ਆਪਾਂ ਤੁਹਾਨੂੰ ਕਹਾਣੀ ਦੇ ਰਾਹੀਂ ਸਮਝਾਉਣੀ ਚਾਹਾਂਗੇ। ਸੋ ਵੀਡੀਓ ਨਾਲ ਲਾਸਟ ਤੱਕ ਬਣੇ ਰਹਿਣਾ ਬਹੁਤ ਜ਼ਰੂਰੀ ਹੈ ਭਾਈ, ਠੀਕ ਹੈ ਜੀ। ਸੋ ਆਪ ਸਭ ਦਾ ਸਾਡੇ ਇਸ YouTube channel Vicky star ਦਫ਼ਤਰੀ ਵਾਲਾ 98 ਤੇ ਸਵਾਗਤ ਹੈ। ਤੇ ਹੁਣ ਆਪਾਂ ਕਰਦੇ ਹਾਂ ਭਾਈ ਕਹਾਣੀ ਸ਼ੁਰੂ। ਮੈਂ ਫੇਰ ਵਾਰ-ਵਾਰ ਤੁਹਾਨੂੰ ਕਹਿ ਰਿਹਾ, ਬਹੁਤ ਸੋਹਣੀ ਕਹਾਣੀ ਹੈ, ਸੁਣ ਕੇ ਜਾਇਓ, ਲਾਸਟ ਤੱਕ ਸੁਣਿਓ, ਠੀਕ ਹੈ ਜੀ। ਤਾਂ ਹੁਣ ਆਪਾਂ ਸਮਝਦੇ ਹਾਂ ਕਿ ਮਾੜੇ ਬੰਦੇ ਨਾਲ ਚੰਗਾ ਕਿਉਂ ਹੁੰਦਾ ਹੈ ਤੇ ਚੰਗੇ ਬੰਦੇ ਨਾਲ ਬੁਰਾ ਕਿਉਂ ਹੁੰਦਾ ਹੈ, ਹਨੀ। ਹੁਣ ਇੱਕ ਨਗਰ ਦੇ ਵਿੱਚ ਦੋ ਬੰਦੇ ਰਹਿੰਦੇ ਹੁੰਦੇ ਨੇ। ਇੱਕ ਤਾਂ ਬੰਦਾ ਹੁੰਦਾ ਭਾਈ ਚੰਗਾ ਬੰਦਾ, ਹਨੀ, ਜਿਹੜਾ ਆਪਣਾ ਪਾਠ ਪੂਜਾ ਕਰਦਾ, ਡੇਲੀ ਮੰਦਿਰ ਜਾਂਦਾ ਤੇ ਚੰਗੇ ਕਰਮ ਕਰਦਾ, ਕਿਸੇ ਦਾ ਕਦੇ ਹੱਕ ਨਹੀਂ ਮਾਰ ਕੇ ਖਾਂਦਾ, ਸਭ ਦਾ ਭਲਾ ਸੋਚਦਾ। ਤੇ ਦੂਜੇ ਪਾਸੇ ਉਹਦੇ ਆਪੋਜ਼ਿਟ ਹੈਗਾ ਭਾਈ ਬੁਰੇ ਕਰਮ ਵਾਲਾ ਬੰਦਾ, ਹਨੀ, ਜਿਹੜਾ ਚੋਰੀ ਚਕਾਰੀ ਕਰਦਾ, ਕਦੇ ਕਿਸੇ ਧਰਮ ਨੇ ਪਾਠ ਪੂਜਾ ਨਹੀਂ ਕਰੀ ਹੈਗੀ, ਹਮੇਸ਼ਾ ਹੀ ਕਿਸੇ ਦਾ ਹੱਕ ਦੱਬ ਕੇ ਖਾਂਦਾ ਜਾਂ ਚੋਰੀ ਕਰਕੇ ਖਾਂਦਾ ਹੈ, ਹਨਾ। ਤੇ ਇੱਕ ਪਾਸੇ ਹੁਣ ਜਿਹੜਾ ਚੰਗਾ ਬੰਦਾ ਹੁੰਦਾ ਹੈ, ਉਹ ਡੇਲੀ ਆਪਣਾ ਭਾਈ ਉਹਨੇ ਮੰਦਿਰ ਜਾਣਾ, ਪਾਠ ਪੂਜਾ ਕਰਨੀ, ਮੱਥਾ ਟੇਕਣਾ ਤੇ ਉੱਥੋਂ ਆ ਕੇ ਆਪਣਾ ਕਰਮ ਕਰਨਾ ਤੇ ਜਿਹੜੀ ਉਹਨੂੰ ਮਜ਼ਦੂਰੀ ਵਗੈਰਾ ਜੋ ਵੀ ਮਿਲਣੀ, ਉਹਦੇ ਆਸਰੇ ਆਪਣਾ ਜੀਵਨ ਬਤੀਤ ਕਰ ਲੈਣਾ। ਤੇ ਦੂਜੇ ਪਾਸੇ ਜਿਹੜਾ ਬੁਰਾ ਬੰਦਾ ਹੁੰਦਾ ਸੀ, ਉਹ ਹਰ ਵੇਲੇ ਇਸੇ ਝਾਕ 'ਚ ਰਹਿੰਦਾ ਸੀ ਕਿ ਕਿੱਥੋਂ ਉਹ ਕਿਹਨੂੰ ਲੁੱਟੇ ਤੇ ਕਿੱਥੋਂ ਉਹ ਪੈਸਾ ਕਮਾਵੇ ਤੇ ਖਾਵੇ ਪੀਵੇ, ਵਧੀਆ ਐਸ਼ ਕਰੇ, ਠੀਕ ਹੈ। ਤਾਂ ਇਸੇ ਤਰ੍ਹਾਂ ਕਰਦੇ ਕਰਾਉਂਦੇ ਭਾਈ ਕੀ ਹੋਇਆ ਕਿ ਜਿਹੜਾ ਬੁਰਾ ਬੰਦਾ ਹੁੰਦਾ ਹੈ, ਉਹ ਇੱਕ ਦਿਨ ਕੀ ਹੁੰਦਾ ਵੀ ਅੱਖ ਜੀ ਬਚਾਉਂਦੇ ਹੋਏ ਮੰਦਿਰ ਦੇ ਵਿੱਚ ਜਾਂਦਾ ਤੇ ਮੰਦਿਰ ਦੇ ਵਿੱਚੋਂ ਪੈਸੇ ਚੋਰੀ ਕਰ ਲੈਂਦਾ ਹੈ, ਠੀਕ ਹੈ ਜੀ। ਤੇ ਚੋਰੀ ਕਰਕੇ ਉਹ ਤੁਰ ਉੱਥੋਂ ਆ ਪੰਡਤ ਤੋਂ ਅੱਖ ਜੀ ਬਚਾ ਕੇ ਲੰਘ ਜਾਂਦਾ ਹੈ। ਤੇ ਉਹਦਾ ਲੰਘਣਾ ਹੁੰਦਾ ਹੈ, ਦੂਜੇ ਪਾਸੇ ਜਿਹੜਾ ਬੰਦਾ ਚੰਗਾ ਬੰਦਾ ਹੁੰਦਾ ਹੈ, ਉਹਦਾ ਮੰਦਿਰ ਦੇ ਵਿੱਚ ਐਂਟਰ ਕਰਨਾ ਹੁੰਦਾ ਹੈ। ਉਹ ਮੰਦਿਰ ਦੇ ਵਿੱਚ ਜਦ ਐਂਟਰ ਕਰਦਾ ਹੈ, ਹੈਨੀ, ਐਂਟਰ ਕਰਨ ਤੋਂ ਬਾਅਦ ਜਦੋਂ ਮੱਥਾ ਵਗੈਰਾ ਟੇਕਦਾ ਹੈ, ਤਾਂ ਮੱਥਾ ਵਗੈਰਾ ਟੇਕਣ ਤੋਂ ਬਾਅਦ ਭਾਈ ਜਦ ਜਿਹੜਾ ਪੁਜਾਰੀ ਹੁੰਦਾ, ਉਹ ਜਦ ਗੌਰ ਕਰਦਾ ਹੈ, ਪੁਜਾਰੀ ਦੇਖਦਾ ਕਿ ਯਾਰ ਮੰਦਿਰ ਦੇ ਵਿੱਚੋਂ ਜਿਹੜਾ ਪੈਸਾ ਸੀਗਾ, ਜਿਹੜਾ ਚੜ੍ਹਾਵੇ ਵਾਲਾ ਪੈਸਾ ਸੀਗਾ, ਉਹ ਚੋਰੀ ਹੋ ਗਿਆ, ਹਨਾ। ਤੇ ਬਈ ਉਹ ਉਸ ਵੇਲੇ ਪੁਜਾਰੀ ਨੂੰ ਆਸੇ-ਪਾਸੇ ਉਹ ਨਿਗਾਹ ਮਾਰਦਾ, ਇਹਨੂੰ ਕੋਈ ਨਹੀਂ ਦਿਖਦਾ ਹੈਗਾ। ਉਹ ਚੱਕ ਕੇ ਸਾਰਾ ਦੋਸ਼ ਆ ਜਿਹੜਾ ਉਹ ਭਾਈ ਉਹ ਚੰਗੇ ਬੰਦੇ ਤੇ ਲਾ ਦਿੰਦਾ ਹੈ, ਠੀਕ ਹੈ ਜੀ। ਉਹ ਸਾਰਾ ਦੋਸ਼ ਚੰਗੇ ਬੰਦੇ ਤੇ ਲਾ ਦਿੰਦਾ ਜਦ, ਤਾਂ ਉੱਥੇ ਆਸ-ਪਾਸ ਦੇ ਜਿਹੜੇ ਲੋਕ ਹੁੰਦੇ ਨੇ, ਜਾਂ ਦੁਕਾਨ ਵਾਲੇ ਲਾ ਲਓ, ਰੇਹੜੀ ਵਾਲੇ ਲਾ ਲਓ, ਜਾਂ ਮੱਥਾ ਟੇਕਣ ਵਾਲੇ ਵੀ ਹੋਰ ਆ ਰਹੇ ਹੋਣੇ ਚੱਲ ਕੇ, ਉਹ ਸਾਰਿਆਂ ਦਾ ਇਕੱਠ ਉੱਥੇ ਹੋ ਜਾਂਦਾ ਤੇ ਸਾਰੇ ਉਹਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ, ਬਹੁਤ ਚੰਗਾ, ਬਹੁਤ ਬੁਰਾ ਚੰਗਾ ਬੋਲਦੇ ਨੇ ਉਹਨੂੰ, ਹਨੀ, ਮਾੜਾ ਬੋਲਦੇ ਨੇ। ਤੇ ਦੂਜੇ ਪਾਸੇ ਜਿਹੜਾ ਮਾੜਾ ਬੰਦਾ ਹੁੰਦਾ, ਪਤੰਦਰ ਚੋਰੀ ਕਰਕੇ ਉਹ ਖਿਸਕ ਜਾਂਦਾ ਤੋਂ ਅੱਖ ਜੀ ਬਚਾ ਕੇ, ਹਨੀ। ਤਾਂ ਉਹ ਜਿਹੜਾ ਚੰਗਾ ਬੰਦਾ ਹੁੰਦਾ, ਉਹ ਉਸ ਵੇਲੇ ਉੱਥੇ ਸੋਚ ਰਿਹਾ ਹੁੰਦਾ ਵੀ ਮੇਰੇ ਨਾਲ ਇਦਾਂ ਕਿਉਂ ਹੋਇਆ, ਵੀ ਮੈਂ ਤਾਂ ਮੱਥਾ ਟੇਕਣ ਆਇਆ ਸੀ ਤੇ ਡੇਲੀ ਮੱਥਾ ਟੇਕਣ ਆਉਂਦਾ ਸੀ, ਡੇਲੀ ਪਾਠ ਪੂਜਾ ਕਰਦਾ, ਚੰਗੇ ਕਰਮ ਕਰਦਾ, ਕਦੇ ਕਿਸੇ ਦਾ ਮੈਂ ਹੱਕ ਮਾਰ ਕੇ ਨਹੀਂ ਖਾਧਾ, ਵੀ ਮੇਰੇ ਸਾਰੇ ਇਹ ਮੇਰੇ ਨਾਲ ਕਿਉਂ ਹੋ ਰਿਹਾ ਹੈ, ਹਨੀ। ਪਰ ਉਹ ਫੇਰ ਵੀ ਕਿਵੇਂ ਨਾ ਕਿਵੇਂ ਕਰਕੇ ਉੱਥੋਂ ਕਹਿੰਦੇ ਅੱਖ ਜੀ ਬਚਾ ਕੇ ਨਿਕਲਦਾ ਉਹ, ਹਨੀ, ਲੋਕਾਂ ਤੋਂ ਵਿੱਚ ਬਚ ਕੇ ਜਦੋਂ ਉਹ ਉੱਥੋਂ ਨਿਕਲਦਾ ਤਾਂ ਨਿਕਲਦਾ ਉਹ ਜਾ ਰਿਹਾ ਹੁੰਦਾ, ਦੂਜੇ ਪਾਸੇ ਉਹ ਵੀ ਜਾ ਰਿਹਾ ਹੁੰਦਾ ਜਿਹੜਾ ਬੁਰਾ ਬੰਦਾ ਹੁੰਦਾ। ਤਾਂ ਉਹਦੀ ਅਚਾਨਕ ਇੱਕ ਗੱਡੀ ਨਾਲ ਟੱਕਰ ਹੋ ਜਾਂਦੀ ਹੈ। ਜਿਹੜਾ ਚੰਗਾ ਬੰਦਾ ਹੁੰਦਾ, ਚੰਗੇ ਬੰਦੇ ਦੀ ਗੱਡੀ ਨਾਲ ਟੱਕਰ ਹੋ ਜਾਂਦੀ ਹੈ, ਗੱਡੀ ਮਾਰਦੇ ਭਾਈ ਉਹਨੂੰ ਵਗਾ ਕੇ ਤੇ ਉਹਦੇ ਲੱਗਦੇ ਨੇ ਸੱਟਾਂ ਫੇਟਾਂ ਜੀਆਂ, ਹਨੀ। ਤਾਂ ਉਹ ਸੱਟਾਂ ਫੇਟਾਂ ਜਿਹੀਆਂ ਲੱਗਦੀਆਂ ਨੇ, ਉਸ ਤੋਂ ਬਾਅਦ ਉਹ ਫੇਰ ਦੇਖਦਾ, ਫੇਰ ਰੱਬ ਨੂੰ ਕੋਸਦਾ ਕਿ ਹੇ ਰੱਬਾ, ਮੈਂ ਤੇਰਾ ਕੀ ਮਾੜਾ ਕਰਤਾ? ਕਹਿੰਦਾ ਮੈਂ ਤਾਂ ਪੂਜਾ ਕਰਨ ਆਇਆ ਸੀ ਤੇ ਡੇਲੀ ਕਰਦਾ, ਮੈਂ ਕਦੇ ਕਿਸੇ ਦਾ ਹੱਕ ਨਹੀਂ ਮਾਰਿਆ, ਆਪਦੇ ਕਰਮ ਕਰਕੇ ਖਾ ਰਿਹਾ ਸੀ, ਵੀ ਤੂੰ ਮੈਨੂੰ ਆਪਦੇ ਕਰਮ ਕਰਕੇ ਵੀ ਨਹੀਂ ਖਾਣ ਦਿੰਦਾ ਯਾਰ, ਮੇਰੇ ਤੋਂ ਇਹੋ ਜਿਹਾ ਕੀ ਭੁੱਲ ਹੋ ਗਈ, ਕੀ ਚੱਕਰ ਪੈ ਗਿਆ ਹੈ? ਵੀ ਇੱਕ ਪਾਸੇ ਤਾਂ ਮਾੜੇ ਬੰਦੇ ਨੇ ਜਿਨ੍ਹਾਂ ਨੂੰ ਤੂੰ ਸਪੋਰਟ ਕਰਦਾ, ਉਹ ਵਧੀਆ ਨਜ਼ਾਰੇ ਲੈਂਦੇ ਨੇ, ਮੈਂ ਪਾਠ ਪੂਜਾ ਕਰਦਾ ਯਾਰ, ਤੂੰ ਮੇਰੇ ਨਾਲ ਇਹੋ ਜਿਹਾ ਉਹ ਕਿਉਂ ਕਰ ਰਿਹਾ? ਸਾਰੇ ਦੁੱਖ ਮੇਰੀ ਝੋਲੀ ਪਾਣੇ ਨੇ ਤਾਂ, ਹਨੀ। ਉਹ ਐਦਾਂ ਕਰਕੇ ਰੱਬ ਨੂੰ ਕੋਸਣ ਲੱਗ ਜਾਂਦਾ। ਤੇ ਉਸ ਤੋਂ ਬਾਅਦ ਭਾਈ ਉਹ ਕੀ ਕਰਦਾ, ਤੇ ਜਿਹੜਾ ਗੱਡੀ ਹੁੰਦੀ ਹੈ, ਗੱਡੀ ਵਾਲਾ ਬੰਦਾ ਨੀਚੇ ਉਤਰ ਜਾਂਦਾ, ਤੇ ਜਿਹੜਾ ਬੁਰਾ ਬੰਦਾ ਹੁੰਦਾ, ਜਿਹੜਾ ਬੁਰੇ ਕਰਮ ਵਾਲਾ ਹੁੰਦਾ, ਹਨੀ, ਉਹ ਬੰਦਾ ਵੀ ਉੱਥੋਂ ਹੀ ਲੰਘ ਰਿਹਾ ਹੁੰਦਾ। ਉਹਨੂੰ ਪਤਾ ਲੱਗਦਾ ਜਦ ਗੱਡੀ ਨਾਲ ਉਹਦੀ ਟੱਕਰ ਹੋ ਗਈ ਚੰਗੇ ਬੰਦੇ ਦੀ, ਤਾਂ ਉਹ ਕੀ ਕਰਦਾ, ਗੱਡੀ ਵਾਲਾ ਬੰਦਾ ਥੱਲੇ ਉਤਰ ਜਾਂਦਾ, ਤਾਂ ਉਹਦੀ ਨਿਗਾਹ ਪੈਂਦੀ ਹੈ ਗੱਡੀ 'ਚ, ਹਨੀ। ਗੱਡੀ 'ਚ ਜਦ ਉਹ ਨਿਗਾਹ ਮਾਰਦਾ ਹੈ ਤਾਂ ਗੱਡੀ ਦੇ ਵਿੱਚ ਭਾਈ ਇੱਕ ਬੈਗ ਪਿਆ ਹੁੰਦਾ ਹੈ, ਤੇ ਬੈਗ ਦੇ ਵਿੱਚੋਂ ਉਹ ਬੈਗ ਚੱਕ ਲੈਂਦਾ ਹੈ, ਹਨਾ। ਜਿਹੜਾ ਬੁਰਾ ਬੰਦਾ ਹੁੰਦਾ, ਗੱਡੀ ਦੇ ਵਿੱਚ ਜਿਹੜਾ ਬੈਗ ਪਿਆ, ਟਾਕੀ ਖੁੱਲੀ ਹੁੰਦੀ ਹੈ, ਉਹ ਦੂਜਾ ਬੰਦਾ, ਉਹਨੂੰ ਜਦ ਐਕਸੀਡੈਂਟ ਹੁੰਦਾ ਚੰਗੇ ਬੰਦੇ ਦਾ, ਉਹ ਗੱਡੀ ਵਾਲਾ ਡਰਾਈਵਰ ਉੱਤਰ ਕੇ ਉਧਰ ਆ ਜਾਂਦਾ, ਤੇ ਉਹ ਜਿਹੜਾ ਬੁਰਾ ਬੰਦਾ ਹੁੰਦਾ, ਉਧਰੋਂ ਉਹ ਮੰਦਰ ਦੇ ਵਿੱਚੋਂ ਕ੍ਰਾਸ ਕਰ ਰਿਹਾ ਹੁੰਦਾ, ਲੰਘ ਰਿਹਾ ਹੁੰਦਾ ਪੈਸੇ ਚੱਕ ਕੇ। ਉਹ ਸੋਚਦਾ, ਕਹਿੰਦਾ ਯਾਰ ਅੱਜ ਤਾਂ ਬਣ ਗਈ ਦਿਹਾੜੀ, ਕਹਿੰਦਾ ਅੱਜ ਤਾਂ ਸਵਾਦ ਹੀ ਆ ਗਿਆ। ਉਦੋਂ ਤਾਂ ਕਹਿੰਦਾ ਮੰਦਰ ਚੋਂ ਵੀ ਵਧੀਆ ਪੈਸੇ ਮਿਲ ਗਏ, ਦੂਜੇ ਪਾਸੇ ਇੱਕ ਬੈਗ ਆ ਪਿਆ, ਇਹਦੇ ਵਿੱਚੋਂ ਵੀ ਕੁਛ ਨਾ ਕੁਛ ਤਾਂ ਮਿਲੂਗਾ। ਉਹ ਪਤੰਦਰ ਦਾ ਬੈਗ ਚੱਕ ਕੇ ਖਿਸਕ ਜਾਂਦਾ। ਉਸ ਤੋਂ ਬਾਅਦ ਕੀ ਹੁੰਦਾ ਭਾਈ, ਜਿਹੜਾ ਚੰਗਾ ਬੰਦਾ ਹੁੰਦਾ, ਚਲੋ ਕਿਵੇਂ ਨਾ ਕਿਵੇਂ ਮੱਲਮ ਪੱਟੀ ਕਰਾ ਕੇ ਘਰੇ ਪਹੁੰਚਦਾ, ਤੇ ਘਰੇ ਪਹੁੰਚਣ ਸਾਰ ਪਹਿਲਾਂ ਤਾਂ ਜਿਹੜੀਆਂ ਵੀ ਆਪਣੀਆਂ ਧਾਰਮਿਕ ਫੋਟੋਆਂ ਲੱਗੀਆਂ ਹੁੰਦੀਆਂ ਨੇ ਘਰੇ, ਹਨਾ, ਉਹਨਾਂ ਨੂੰ ਸਾਰਿਆਂ ਨੂੰ ਉਤਾਰ ਕੇ ਰੱਖ ਦਿੰਦਾ। ਕਹਿੰਦਾ ਮੈਨੂੰ ਕੋਈ ਫਾਇਦਾ ਹੀ ਨਹੀਂ ਹੈਗਾ। ਕਹਿੰਦਾ ਇੱਕ ਪਾਸੇ ਤਾਂ ਮੈਂ ਇੰਨਾ ਜ਼ਿਆਦਾ ਰੱਬ ਨੂੰ ਮੰਨਦਾ ਸੀ, ਚੰਗੇ ਕਰਮ ਕਰਦਾ ਸੀਗਾ, ਹਨੀ, ਵਧੀਆ ਧਾਰਮਿਕ ਬੰਦਾ ਸੀਗਾ, ਮੈਂ ਆਪਦੇ ਕਰਮ ਕਰਕੇ ਖਾ ਰਿਹਾ ਸੀਗਾ, ਪਰ ਮੇਰੇ ਤੋਂ ਰੱਬ ਤੋਂ ਉਹ ਵੀ ਜਰਿਆ ਨਹੀਂ ਜਾਂਦਾ ਹੈਗਾ। ਕਹਿੰਦਾ ਫਿਰ ਮੈਂ ਇਸ ਕਰਕੇ ਗੁੱਸੇ 'ਚ ਆ ਕੇ ਭਾਈ ਸਾਰੀਆਂ ਜਿਹੜੇ ਧਾਰਮਿਕ ਉਹਦੀਆਂ ਫੋਟੋਆਂ ਲੱਗੀਆਂ ਹੁੰਦੀਆਂ ਨੇ, ਉਹ ਉਤਾਰ ਕੇ ਰੱਖ ਲੈਂਦਾ। ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਕੀ ਹੁੰਦਾ ਬਈ, ਅੱਗੇ ਚੱਲ ਕੇ ਉਹਨਾਂ ਦੀ ਕਿਸੇ ਨਾ ਕਿਸੇ ਕਾਰਨ ਕਰਕੇ ਦੋਨਾਂ ਦੀ ਡੈਥ ਹੋ ਜਾਂਦੀ ਹੈ ਇਕੱਠਿਆਂ। ਦੋਨਾਂ ਦੀ ਇਕੱਠਿਆਂ ਡੈਥ ਹੋ ਜਾਂਦੀ ਹੈ ਜਦ, ਤਾਂ ਉਹ ਪਹੁੰਚਦੇ ਨੇ ਧਰਮਰਾਜ ਕੋਲੇ। ਤੇ ਧਰਮਰਾਜ ਕੋਲੇ ਜਦ ਜਾਂਦੇ ਨੇ ਤਾਂ ਜਿਹੜਾ ਚੰਗਾ ਬੰਦਾ ਹੁੰਦਾ, ਉਹ ਧਰਮਰਾਜ ਨੂੰ ਸਵਾਲ ਕਰਦਾ ਹੈ ਕਿ ਹੇ ਧਰਮਰਾਜ ਜੀ, ਕਹਿੰਦਾ ਮੈਂ ਧਰਤੀ ਤੇ ਹਮੇਸ਼ਾ ਚੰਗੇ ਕਰਮ ਕਰੇ ਨੇ, ਆਪਦੇ ਕਰਮ ਕਰਕੇ ਖਾਇਆ ਹੈ, ਕਦੇ ਕਿਸੇ ਦਾ ਮੈਂ ਹੱਕ ਨਹੀਂ ਮਾਰਿਆ ਹੈਗਾ, ਮੈਂ ਹਮੇਸ਼ਾ ਪਾਠ ਪੂਜਾ ਕਰਦਾ ਰਿਹਾ, ਵੀ ਮੇਰੇ ਨਾਲ ਇਦਾਂ ਕਿਉਂ ਹੋਇਆ? ਠੀਕ ਹੈ। ਤੇ ਉਧਰੋਂ ਦੂਜੇ ਪਾਸੇ ਜਿਹੜਾ ਮਾੜਾ ਬੰਦਾ ਹੁੰਦਾ, ਕਹਿੰਦਾ ਵੀ ਇਹ ਇਹਦੇ ਨਾਲ ਹਮੇਸ਼ਾ ਚੰਗਾ ਹੁੰਦਾ ਰਿਹਾ ਤੇ ਇਹ ਨਜ਼ਾਰੇ ਲੈਂਦਾ ਰਿਹਾ, ਜਦ ਕਿ ਇਹ ਚੋਰੀ ਚਕਾਰੀ ਕਰਦਾ ਸੀ, ਕਿਸੇ ਰੱਬ ਨੂੰ ਨਹੀਂ ਸੀ ਮੰਨਦਾ, ਵੀ ਇਦਾਂ ਕਿਉਂ ਹੁੰਦਾ? ਤਾਂ ਅੱਗੇ ਧਰਮਰਾਜ ਦਾ ਜਵਾਬ ਸੀ ਜਿਹੜਾ ਭਾਈ ਉਹ ਸੁਣਨ ਵਾਲਾ ਸੀਗਾ, ਬਹੁਤ ਵਧੀਆ ਉਹ ਸੀਗਾ। ਉਹ ਧਰਮਰਾਜ ਕਹਿੰਦਾ, ਦੇਖ, ਪਹਿਲਾਂ ਚੰਗੇ ਬੰਦੇ ਨੂੰ ਜਵਾਬ ਦਿੰਦਾ ਹੈ, ਕਹਿੰਦਾ ਚੰਗੇ ਬੰਦੇ ਭਾਈ ਗੱਲ ਸੁਣ ਮੇਰੀ, ਕਹਿੰਦਾ ਜਦੋਂ ਤੇਰੇ ਸੱਟਾਂ ਲੱਗੀਆਂ ਨੇ, ਹਨੀ, ਕਹਿੰਦਾ ਉਸ ਵੇਲੇ ਤੇਰੀ ਮੌਤ ਲਿਖੀ ਹੋਈ ਸੀਗੀ, ਪਰ ਤੇਰੇ ਚੰਗੇ ਕਰਮਾਂ ਦੇ ਕਰਕੇ ਜਿਹੜੀ ਤੇਰੀ ਮੌਤ ਸੀਗੀ ਉਹ ਟਲ ਗਈ ਤੇ ਉਹਨੂੰ ਉਹ ਸੱਟਾਂ ਦੇ ਵਿੱਚ ਤਬਦੀਲ ਕਰਤਾ। ਜਦ ਕਿ ਤੂੰ ਹਨੀ ਉਸ ਸੱਟਾਂ ਤੋਂ ਬਾਅਦ ਤੂੰ ਕਿੰਨੇ ਸਾਲ ਧਰਤੀ ਤੇ ਹੋਰ ਰਹਿ ਕੇ ਆਇਆ, ਵਧੀਆ ਜੀਵਨ ਬਤੀਤ ਕਰਕੇ ਆਇਆ ਹਨੀ। ਤਾਂ ਚੰਗਾ ਬੰਦਾ ਇਹ ਗੱਲ ਮੰਨ ਗਿਆ ਹਨੀ, ਕਹਿੰਦਾ ਹਾਂ ਜੀ, ਇਹ ਤਾਂ ਗੱਲ ਸਹੀ ਹੈ। ਕਹਿੰਦਾ ਜਿਹੜੇ ਹਿਸਾਬ ਨਾਲ ਤੇਰਾ ਐਕਸੀਡੈਂਟ ਸੀਗਾ, ਉਹ ਤੇਰੀ ਮੌਤ ਲਿਖੀ ਹੋਈ ਸੀ, ਪਰ ਤੇਰੀ ਮੌਤ ਸੀ ਜਿਹੜੀ ਉਹ ਸੱਟਾਂ 'ਚ ਤਬਦੀਲ ਕਰਤੀ, ਤੇਰੀ ਜ਼ਿੰਦਗੀ ਬਖਸ਼ਤੀ ਤੀ, ਤੈਨੂੰ ਹੋਰ ਨਵਾਂ ਜੀਵਨ ਦੇਤਾ ਸੀਗਾ, ਉਹ ਸਭ ਤੇਰੇ ਚੰਗੇ ਕਰਮਾਂ ਕਰਕੇ ਹੋਇਆ। ਤੇ ਦੂਜੇ ਪਾਸੇ ਕਹਿੰਦਾ ਹੁਣ ਤੂੰ ਸੁਣ ਲੈ ਭਾਈ ਮਾੜੇ ਬੰਦੇ, ਕਹਿੰਦਾ ਤੇਰੇ ਜਿਹੜਾ ਕਿਸਮਤ ਦੇ ਵਿੱਚ ਰਾਜ ਭਾਗ ਲਿਖਿਆ ਹੋਇਆ ਸੀਗਾ, ਬਹੁਤ ਤਕੜਾ ਰਾਜਾ ਬਣਨਾ ਸੀਗਾ ਤੂੰ, ਤੂੰ ਤਾਂ ਕਹਿੰਦਾ ਦੁਨੀਆ ਤੇ ਰਾਜ ਕਰਨਾ ਸੀ ਰਾਜ, ਪਰ ਜਿਹੜੇ ਤੇਰੇ ਮਾੜੇ ਕਰਮ ਨੇ, ਜਿਹੜੀਆਂ ਤੂੰ ਆਹ ਚੋਰੀ ਚਕਾਰੀਆਂ ਕਰਦਾ ਸੀਗਾ, ਉਹਦੇ ਚੱਕਰ 'ਚ ਤੇਰੇ ਤੋਂ ਉਹ ਰਾਜ ਭਾਗ ਸੀ ਜਿਹੜਾ ਕਿਸਮਤ ਦੇ ਵਿੱਚ ਲਿਖਿਆ ਹੋਇਆ, ਉਹ ਖੁੱਸ ਗਿਆ ਹਨੀ, ਤੇ ਤੂੰ ਇੱਥੇ ਬੈਠਾ ਸਾਡੇ ਕੋਲੇ, ਜਦ ਕਿ ਕਹਿੰਦਾ ਤੈਂ ਸਾਰੀ ਦੁਨੀਆ ਤੇ ਰਾਜ ਕਰਨਾ ਸੀਗਾ। ਸੋ ਇਸੇ ਕਰਕੇ ਭਾਈ ਹਮੇਸ਼ਾ ਕਦੇ ਵੀ ਇਹ ਚੀਜ਼ ਨਾ ਸੋਚੋ ਕਿ ਚੰਗੇ ਬੰਦੇ ਨਾਲ ਮਾੜਾ ਕਿਉਂ ਹੁੰਦਾ ਹੈ ਹਨੀ। ਠੀਕ ਹੈ, ਚੰਗੇ ਬੰਦੇ ਦੇ ਖਬਰ ਕੀ ਪਤਾ ਕੀ ਕਿਸਮਤ 'ਚ ਲਿਖਿਆ ਹੁੰਦਾ, ਜਿਵੇਂ ਹੁਣ ਉਹਦੀ ਕਿਸਮਤ ਦੇ ਵਿੱਚ ਮੌਤ ਲਿਖੀ ਹੋਈ ਸੀ, ਪਰ ਉਹਦੇ ਚੰਗੇ ਕਰਮਾਂ ਕਰਕੇ ਕੀ ਹੋਇਆ, ਉਹ ਮੌਤ ਤੋਂ ਟਲ ਗਿਆ, ਸੱਟਾਂ 'ਚ ਬਦਲਤੀ। ਤਾਂ ਆਪਣੇ ਨਾਲ ਵੀ ਕੁਛ ਨਾ ਕੁਛ ਐਦਾਂ ਦਾ ਜ਼ਿੰਦਗੀ ਦੇ ਵਿੱਚ ਹੁੰਦਾ ਰਹਿੰਦਾ ਹੈ ਹਨੀ, ਛੋਟੀਆਂ ਛੋਟੀਆਂ ਘਟਨਾਵਾਂ ਹੁੰਦੀਆਂ ਨੇ, ਕੀ ਪਤਾ ਉਹ ਰੱਬ ਆਪਣੇ ਚੰਗੇ ਕਰਮਾਂ ਕਰਕੇ ਉਹ ਜਿਹੜੀਆਂ ਆਪਣੀ ਮੌਤ ਆਣੀ ਹੁੰਦੀ ਹੈ, ਜਿੱਥੇ ਵੱਡੀ ਕੋਈ ਘਟਨਾ ਹੋਣੀ ਹੁੰਦੀ ਆ, ਉਹ ਆਪਣੇ ਦੁੱਖਾਂ 'ਚ ਤਬਦੀਲ ਕਰ ਦਿੰਦਾ ਹੈ ਤੇ ਆਪਾਂ ਨੂੰ ਛੋਟੇ ਛੋਟੇ ਦੁੱਖ ਦੇ ਦਿੰਦਾ ਵੰਡ ਕੇ ਉਹ ਵੱਡੇ ਦੁੱਖ ਦੀ ਜਗ੍ਹਾ। ਸੋ ਇਸ ਕਰਕੇ ਕਦੇ ਵੀ ਨੈਗੇਟਿਵ ਨਾ ਹੋਇਆ ਕਰੋ, ਆਪਣੇ ਚੰਗੇ ਕਰਮ ਕਰਦੇ ਰਹੋ। ਠੀਕ ਹੈ ਜੀ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਭਾਈ, ਤਾਂ ਜੋ ਆਪਣਾ ਵੀ ਹੌਸਲਾ ਜਿਹਾ ਬਣਿਆ ਰਹੇ। ਸੋ ਵੀਡੀਓ ਦੇਖਣ ਲਈ ਆਪ ਸਭ ਜੀ ਦਾ ਧੰਨਵਾਦ। ਸੋ ਸਾਡੇ ਇਸ ਚੈਨਲ ਵਿੱਕੀ ਸਟਾਰ ਦਫ਼ਤਰੀ ਵਾਲਾ 98 ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਦੇਣਾ ਭਾਈ, ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। ਸੋ ਧੰਨਵਾਦ ਜੀ।